ਪਟਿਆਲਾ ਦਾ ਮਸ਼ਹੂਰ ਸਰਕਾਰੀ ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਆ ਗਿਆ। ਦਰਅਸਲ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਉਸ ਵੇਲੇ ਬਖੇੜਾ ਖੜਾ ਹੋ ਗਿਆ ਜਦੋਂ ਡਾਕਟਰਾਂ ਦੀ ਅਣਗਹਿਲੀ ਕਾਰਨ ਇੱਕ ਮਰੀਜ਼ ਦੀ ਮੌਤ ਹੋ ਗਈ। ਇਹ ਮੌਤ ਹਸਪਤਾਲ ਦੇ ਵਾਰਡ ਨੰਬਰ 12 ਵਿੱਚ ਹੋਈ ਹੈ। ਉਪਰੋਕਤ ਸਾਰੇ ਦੋਸ਼ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇ। ਇਸ ਤੋਂ ਇਲਾਵਾ ਵਾਰਡ ਨੰਬਰ 12 ਦੀਆਂ ਕੁਝ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਥਿਤ ਤੌਰ ਤੇ ਡਾਕਟਰਾਂ ਦੇ ਵੱਲੋਂ ਇੰਜੈਕਸ਼ਨ ਲਗਾਉਣ ਨਾਲ ਸੰਬੰਧਿਤ ਕੁਝ ਅਜਿਹੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ, ਜਿਸ ਦੇ ਨਾਲ ਪਰਿਵਾਰ ਵੱਲੋਂ ਲਗਾਏ ਗਏ ਦੋਸ਼ ਸਹੀ ਜਾਪ ਰਹੇ ਨੇ। ਪਰਿਵਾਰਕ ਮੈਂਬਰਾਂ ਦਾ ਇਹ ਵੀ ਦੋਸ਼ ਹੈ ਕਿ ਨਾ ਤਾਂ ਸਰਕਾਰੀ ਰਜਿੰਦਰਾ ਹਸਪਤਾਲ ਤੇ ਨਾ ਹੀ ਸਿਵਲ ਪ੍ਰਸ਼ਾਸਨ ਉਹਨਾਂ ਦਾ ਸਹਿਯੋਗ ਕਰ ਰਿਹਾ ਹੈ। ਇਸ ਤੋਂ ਬਿਨਾਂ ਸਮੁੱਚਾ ਹਸਪਤਾਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੀ ਸੁਣ ਨਹੀਂ ਰਿਹਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਦੇ ਤਕਰੀਬਨ 12 ਵਜੇ ਦੀ ਇਹ ਘਟਨਾ ਹੈ। ਹਸਪਤਾਲ ਦੇ ਵੱਲੋਂ ਮ੍ਰਿਤਕ ਦੇ ਸਰੀਰ ਨੂੰ ਐਮਰਜੈਂਸੀ ਦੇ ਬਾਹਰ ਰੱਖ ਕੇ ਰਸਤਾ ਬੰਦ ਕਰ ਦਿੱਤਾ ਗਿਆ ਸੀ। ਇਸ ਦੌਰਾਨ ਕਈ ਐਮਰਜੈਂਸੀ ਐਂਬੂਲੈਂਸਾਂ ਵਿੱਚ ਹੋਰ ਮਰੀਜ਼ ਵੀ ਮੌਜੂਦ ਸਨ। ਪਰਿਵਾਰ ਦਾ ਇਹ ਵੀ ਦੋਸ਼ ਹੈ ਕਿ ਪਿਛਲੇ ਕਈ ਘੰਟਿਆਂ ਤੋਂ ਕੋਈ ਵੀ ਅਧਿਕਾਰੀ ਜਾਂ ਜ਼ਿੰਮੇਵਾਰ ਵਿਅਕਤੀ ਸਾਡੀ ਗੱਲ ਸੁਣਨ ਦੇ ਲਈ ਨਹੀਂ ਆਇਆ। ਇਸ ਵੇਲੇ ਹੋਰ ਕੀ ਕੁਝ ਬਿਆਨਿਆ ਗਿਆ ਹੈ, ਤੁਸੀਂ ਵੀ
ਗੌਰ ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ
ਜੇ ਆਪਾਂ 4-5 ml ਚ ਕਰਦੇ ਆ ਤੇ 2 ਹੀ ml ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ 4 ਚ ਕਰਾਂਗੇ 2 ਬਚੂ, 5 ਚ ਕਰਾਂਗੇ ਤਾਂ 2.5 ਚ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ। ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ।
ਔਰ ਯਾਰ, ਕੁਝ ਪਤਾ ਦਾ ਵਾਸਤਾ ਨਹੀਂ ਕੁਝ।
ਸਵੇਰੇ 500 ml ਕਿਉਂ ਲਾਇਆ?
ਤੇ ਉਹ ਤਾਂ ਫਿਰ ਕੀ ਹੋ ਗਿਆ, ਜੇ ਪਈ ਹੈ ਤਾਂ ਪਿਲਾ ਦੇਣੀ ਹੈ ਬੋਤਲ।
ਹੁਣ ਕੀ ਹੋਇਆ?
ਤੂੰ ਲਾਏ ਉੱਥੇ ਪਈ ਆ ਸਾਡੇ ਕੋਲ।
ਹੁਣ 10 ਟੀਕੇ ਲਾਏ।
ਇਹ ਸਾਡੇ ਕੋਲ
ਇਹ ਕੀ ਹੋਇਆ?
ਵੀਰੇ, ਮੈਂ ਆਪ ਟੀਕਾ ਸਹੀ ਲਾਇਆ, ਜੋ ਤੁਸੀਂ ਐਕਸਪਲੇਨੇਸ਼ਨ ਲੈਣੀ ਹੈ ਡਾਕਟਰ ਤੋਂ ਲੈ ਸਕਦੇ ਹੋ।
ਡਾਕਟਰ ਬੁਲਾਓ ਨਾ ਉਰੇ।
ਮੈਂ ਡਾਕਟਰ ਹੈ।
ਫਿਰ ਮੈਮ, ਤੁਸੀਂ ਕਿਉਂ ਟੀਕਾ ਲਾਇਆ ਜੀ?
ਫਿਰ ਤੁਸੀਂ ਕਿਉਂ ਟੀਕਾ ਲਾਇਆ?
500 ml ਕਾਹਤੇ ਲਾਇਆ ਸਵੇਰੇ?
ਤੁਸੀਂ ਕਹਿੰਦੇ 500।
ਨਹੀਂ
ਕਿੰਨੇ ml?
ਆ ਵੀ ਆ ਜੀ।
ਇੱਧਰ ਕਿੰਨੀ ਲਾਈ? ਉਹ ਨਹੀਂ ਹੈਗੀ ਆਪਣੀ। ਇੱਧਰ ਕਿੰਨੇ ml?
ਵੀਰੇ, ਤੁਹਾਡੀ ਨਹੀਂ
ਇਹ ਨਹੀਂ ਹੈਗੀ, ਲਾਈ ਤਾਂ 100 ml ਆ।
ਲਾਈ ਤਾਂ 100 ml।
ਕਹਿੰਦੇ ਵਾਧੂ ਪੈਸਾ ਲਾਤਾ ਕਹਿੰਦੇ।
ਖੜ ਜਾ ਇੱਕ ਮਿੰਟ, ਚੁੱਪ ਕਰ।
ਚੁੱਪ ਕਰ, ਖੜ ਜਾ ਯਾਰ, ਉਹਨੂੰ ਗੱਲ ਕਰ ਰਿਹਾ।
7 ਲੱਖ ਯੂਨਿਟ
ਪਿਆਰ ਨਾਲ ਗੱਲ।
ਨਾ।
ਉਹਦੇ ਵਿੱਚ ਤਿੰਨ ਤਿੰਨ ਚਾਰ ਟੀਕੇ ਹੋਰ ਪਾ।
ਉਹਦੇ ਵਿੱਚ ਕਦੋਂ ਪਾਏ ਆ?
ਵਿੱਚ ਵੀ ਪਏ ਨੇ।
7.5 ਹੀ ਪਾਏ, ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ।
ਅੱਧਾ ਉਹ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ
ਜੇ ਆਪਾਂ 4-5 ml ਚ ਕਰਦੇ ਆ ਤੇ 2 ਹੀ ml ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ 4 ਚ ਕਰਾਂਗੇ 2 ਬਚੂ, 5 ਚ ਕਰਾਂਗੇ ਤਾਂ 2.5 ਚ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ। ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ।
ਜੀ ਗੌਰਵ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਜੀ ਜਲਾਲ ਖੇੜੇ ਤੋਂ ਜੀ।
ਕੀ ਗੱਲ ਹੋਈ ਹੈ?
ਇਹੀ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ, ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਜੀ। ਮਤਲਬ 5-10 ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ, ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਸੀ ਜਮੀ ਸਹੀ।
ਮੇਰਾ ਨਾਮ ਗੁਰਜੰਟ ਸਿੰਘ ਹੈ, ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਤੇ ਮੈਂ 5 ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਜਾ ਕੇ ਉਹਨਾਂ ਦੇ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। 5 ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ।
ਇਹਨਾਂ ਨੇ ਵਿੱਚ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਤੇ ਅਸੀਂ ਨੇ ਨਰਸ ਨੂੰ, ਅਸੀਂ ਨੇ 2 ਘੰਟੇ ਬਾਅਦ ਨਰਸ ਆਏ, ਉਹ ਤੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ। ਕਹਿੰਦੀ ਜੇ ਐ ਫਾਲਤੂ ਬੰਦੇ ਬੰਦੇ ਮਰਾਉਣ ਥੋੜੀ ਲਿਆਵਾਂਗੇ ਅਸੀਂ।
ਟੀਕਾ ਪਿਆ ਸਾਰੇ ਲਾ
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ ਚੋਂ?
ਰਜਿੰਦਰਾ ਹਸਪਤਾਲ ਹੈ, 12 ਨੰਬਰ ਵਾਰਡ ਹੈ ਜੀ, 118 ਨੰਬਰ ਟੇਬਲ ਹੈ ਸਾਡਾ ਜੀ।
ਕੋਈ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬਿਠਾ ਕੇ ਉਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ। ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ 5 ਪੜ੍ਹੀ ਆ, ਕੋਈ 10 ਪੜ੍ਹੀ ਆ, ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ 5-5 ਰੁਪਏ 'ਚ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ?
ਸਾਡੀ ਮੰਗ ਹੈ ਸਾਨੂੰ ਉਹ ਮੇਰੇ ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।
ਗਲਤ ਟੀਕੇ ਲਾਏ ਨੇ ਜੀ।
ਇੱਕ ਮਿੰਟ ਜਬ ਕੀ ਨਾਮ ਹੈ ਆਪਣਾ?
ਮੇਰਾ ਅਮਰੀਕ ਸਿੰਘ ਨਾਂ ਜੀ।
ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, 7.5 ਲੱਖ ਤੋਂ ਉੱਪਰ ਲਾਈ। ਉਹ ਤੋਂ ਬਾਅਦ ਇਹਨਾਂ ਨੇ 10 ਟੀਕੇ ਹੋਰ ਲਾਏ, 7-8 ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲਾਦੇ ਤੇ। ਅੱਜ ਇਹਨਾਂ ਨੇ ਸਾਰੀ ਕੱਲ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜੇ ਇਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਝ, ਨਾ ਲਾਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਦੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੀ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਕੀ ਨਾਮ ਹੈ ਡਾਕਟਰ ਦਾ?
ਆਸ਼ੀਸ਼ ਭਗਤ ਸੀ।
ਅਸੀਂ ਅਸੀਤ ਭਗਤ ਸੀਗਾ ਜੀ।
ਤੇ ਉਹ ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
12 ਨੰਬਰ ਵਾਰਡ ਸੀਗੇ ਆਸ਼ੀਸ਼।
12 ਨੰਬਰ ਵਾਰਡ 'ਚ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ?
ਕੋਈ ਡਾਕਟਰ ਨਹੀਂ ਆਇਆ ਜੀ। ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਜੋ, ਉੱਧਰ ਆਜੋ ਜੀ।
ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਂਦਾ ਜੀ ਸਾਨੂੰ ਕਿੰਨੇ।
ਕੋਈ ਨਹੀਂ ਆ ਰਿਹਾ ਜੀ ਉਰੇ ਜੀ।